ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਪਹਿਲਾਂ ਤੁਸੀਂ ਇਹਨੂੰ ਦੇਖੋ, ਆਹ ਉਡਾਤਾ ਬਾਈ ਨੇ ਜਹਾਜ਼। ਤੁਸੀਂ ਸੋਚਦੇ ਹੋਣੇ ਹੋ ਵੀ ਇਹ ਕੀ ਚੀਜ਼ ਆ। ਪਹਿਲਾਂ ਮੈਂ ਵੀ ਐਂ ਹੀ ਸੋਚਦਾ ਸੀਗਾ ਵੀ ਇਹ ਕੀ ਚੀਜ਼ ਆ। ਤੁਹਾਨੂੰ ਮੈਂ ਹੁਣ ਦੱਸਦਾ ਵੀ ਇਹ ਸਾਰਾ ਕੀ ਤਾਮਾ ਜਾਮਾ। ਇਹ ਅਮਰੀਕਾ ਦੇ ਵਿੱਚ ਇੱਕ ਅਲੱਗ ਤਰ੍ਹਾਂ ਦੀ ਸਪੋਰਟਸ ਆ। ਤੇ ਆਹ ਦੇਖਿਓ, ਹੁਣ ਇਹ ਬਾਈ ਲੈਂਡ ਵੀ ਕਰੂਗਾ। ਉਹ ਤੋਂ ਬਾਅਦ ਤੁਹਾਨੂੰ ਮੈਂ ਅੱਗੇ ਦੱਸਦਾ ਵੀ ਇਹ ਕੀ ਚੀਜ਼ ਆ ਤੇ ਕਿਉਂ ਇਹ ਸਾਰੇ ਇਹ ਉਡਾ ਰਹੇ ਸੀਗੇ ਤੇ ਇਹਨੂੰ ਕਹਿੰਦੇ ਕੀ ਨੇ। ਆਹ ਦੇਖੋ ਕਿਵੇਂ ਆਰਾਮ ਨਾਲ ਪੰਛੀ ਵਾਂਗੂ ਨਾ ਲੈਂਡ ਕਰ ਰਿਹਾ ਇਹ। ਆਹ ਦੇਖੋ, ਬਹੁਤ ਵਧੀਆ। ਹੁਣ ਇਹ ਬਾਈ ਆਪਾਂ ਨੂੰ ਦੱਸੂਗਾ ਨਾ ਵੀ ਇਹ ਕੀ ਚੀਜ਼ ਆ ਤੇ ਇਹਦੇ ਵਿੱਚ ਕੀ ਕੀ ਹੁੰਦਾ। ਆਓ ਆਪਾਂ ਦੇਖਦੇ ਹਾਂ ਅੱਗੇ। ਤੇ ਇਹ ਆਹ ਖੋਲ੍ਹਣ ਲੱਗਿਆ ਹੋਇਆ, ਇਹਦੇ ਵਿੱਚ ਛੋਟੀ ਜਿਹੀ ਬੈਟਰੀ ਪੈਂਦੀ ਆ ਤੇ ਇਹਦੇ ਵਿੱਚ ਇੰਨਾ ਕਿ ਛੋਟਾ ਜਿਹਾ ਇੰਜਣ ਹੈ ਤੇ ਉਹ ਨਾਲ ਜਿਹੜਾ ਪਿਆ ਉਹ ਰਿਮੋਟ ਕੰਟਰੋਲ ਆ। ਇਹ ਰੇਡੀਓ ਰਿਮੋਟ ਕੰਟਰੋਲਰ ਆ, ਉਹਦੇ ਨਾਲ ਇਹ ਉੱਡਦਾ। ਇਹਨੂੰ ਇਹ ਗਲਾਈਡਰ ਕਹਿੰਦੇ ਨੇ। ਇੱਕ ਇਹ ਅਮਰੀਕਾ ਦੀ ਸਪੋਰਟਸ ਆ। ਜਿਵੇਂ ਮੋਸਟਲੀ ਇਹ ਲੋਕ ਜਿਹੜੇ ਰਿਟਾਇਰਡ ਹੋ ਜਾਂਦੇ ਨੇ ਜਾਂ ਜਿਨ੍ਹਾਂ ਤੋਂ ਵੱਧ ਫਿਜ਼ੀਕਲ ਐਕਟੀਵਿਟੀ ਨਹੀਂ ਕਰ ਹੁੰਦੀ ਹੈਗੀ, ਉਹ ਇਹ ਲੋਕ ਇਹ ਸਪੋਰਟ ਨੂੰ ਫੋਲੋ ਕਰਦੇ ਨੇ। ਇਹਨਾਂ ਦਾ ਇੱਕ ਕਲੱਬ ਬਣਿਆ ਹੋਇਆ ਪ੍ਰੋਪਰ, ਗਲਾਈਡਰ ਕਲੱਬ ਕਹਿੰਦੇ ਨੇ। ਤੇ ਇਹ ਫਿਰ ਆਰਾਮ ਨਾਲ ਬਹਿ ਕੇ ਉਡਾਉਂਦੇ ਨੇ। ਤੇ ਹੁਣ ਇਹਦੇ ਵਿੱਚ ਇੱਕ ਅਲੱਗ ਚੀਜ਼ ਇਹ ਆ ਵੀ ਇਹ ਡਰੋਨ ਨਾਲੋਂ ਫਰਕ ਆ ਹੁੰਦਾ। ਇਹਦੇ ਵਿੱਚ ਫਰਕ ਕੀ ਆ, ਉਹ ਅੱਗੇ ਆਪਾਂ ਗੱਲਬਾਤ ਵੀ ਕਰਾਂਗੇ। ਜਿਹੜਾ ਕਲੱਬ ਦਾ ਬੰਦਾ ਮੈਂਬਰ ਆ ਸੈਮ, ਤੇ ਜਿਹੜਾ ਹੈੱਡ ਆ ਕਲੱਬ ਦਾ, ਉਹਦੇ ਨਾਲ ਉਹ ਤੁਹਾਨੂੰ ਸਮਝਾਊਗਾ ਵੀ ਸਾਰਾ ਵੀ ਕੀ ਹਿਸਾਬ ਕਿਤਾਬ ਆ ਤੇ ਕਿਵੇਂ ਹੈ ਨਾ, ਜੇ ਕਿਸੇ ਬੰਦੇ ਨੇ ਐਨਰੋਲਮੈਂਟ ਕਰਨੀ ਆ ਤਾਂ ਉਹ ਕਿਵੇਂ ਕਰ ਸਕਦਾ। ਇਹਨੂੰ ਕੋਈ ਵੀ ਬੰਦਾ ਹੈ ਨਾ, ਇਹਦਾ ਇੱਕ ਛੋਟਾ ਜਿਹਾ ਲਾਇਸੈਂਸ ਬਣਦਾ ਨਿੱਕਾ ਜਿਹਾ, ਤੇ ਕੋਈ ਵੀ ਬੰਦਾ ਕਲੱਬ ਦੇ ਵਿੱਚ ਜਿਹਨੇ ਸ਼ਾਮਲ ਹੋਣਾ ਹੋ ਸਕਦਾ ਤੇ ਇਹ ਸਪੋਰਟਸ ਨੂੰ ਖੇਲ ਸਕਦਾ।
The two meter uh, Resonac rudder elevator spoiler.
ਚਲੋ ਆਓ ਸੁਣਦੇ ਹਾਂ ਬਾਈ ਦੀ।
Okay.
Okay, so this is the spoiler rudder elevator. So it's the it's the control class. Um, we uh, try to fly a, uh, six minute flight. We uh, and our goal is to, in this format, to fly three flights in an hour.
Okay.
Okay.
Yeah, three person.
Uh, and then uh, we fly that format four times during the day.
Okay. Who can participate in this club? Like who's a member or anybody can who has a plane?
Uh, and, and you know, uh, you need to be a member and an A M A member.
Okay.
Uh, but uh, this particular class is the easier class to get into from a cost perspective.
Yeah. Ye- ah, yes.
Uh, this is a kit,
Oh, got you. So we used to call it, what do we used to call plane or something else?
uh, a, a glider.
Glider. Okay, okay, glider.
Yeah.
Yeah, yeah.
Uh, they, they are, they're motorized, but we, we only uh, climb uh, on the, the, the first attempt. So we use the motor to get to altitude and then turn it off.
Yeah, okay, yeah.
ਸੋ ਬਾਈ ਨੇ ਇਹ ਦੱਸਿਆ ਵੀ ਜਿਹੜੀ ਇਹਦੀ ਮੋਟਰ ਆ, ਉਹ ਪਹਿਲੇ ਦੋ ਤਿੰਨ ਮਿੰਟ ਲਈ ਉਹ ਆਪਾਂ ਨਾ ਕੰਟਰੋਲ ਕਰ ਸਕਦੇ ਹਾਂ। ਉਹ ਤੋਂ ਬਾਅਦ ਜਿਹੜੀ ਮੋਟਰ ਆ ਉਹ ਬੰਦ ਹੋ ਜਾਂਦੀ ਆ। ਮੁੜ ਕੇ ਉੱਪਰ ਜਿਹੜਾ ਸਿਰਫ ਰਿਮੋਟ ਨਾਲ ਡਾਇਰੈਕਸ਼ਨ ਦੇ ਸਕਦੇ ਹਾਂ ਵੀ ਇੱਧਰ ਨੂੰ ਮੁੜਨਾ ਆ ਨਾ, ਸੱਜੇ ਮੁੜਨਾ, ਖੱਬੇ ਮੁੜਨਾ। ਅਤੇ ਜਿਹੜਾ ਉੱਤਰਦਾ ਉਹ ਵੀ ਮੋਟਰ ਤੋਂ ਬਿਨਾਂ ਹੀ ਉੱਤਰਦਾ। ਜਿਹੜੀ ਇਹ ਮੋਟਰ ਆ ਸਿਰਫ ਉਨਾ ਕੁ ਟਾਈਮ ਲਈ ਚੱਲਦੀ ਆ, ਸਿਰਫ ਇਹਨੂੰ ਉਡਾਉਣ ਦੇ ਵਿੱਚ ਹੈਲਪ ਕਰਦੀ ਆ, ਠੀਕ ਆ। ਮੁੜ ਕੇ ਜਿਹੜਾ ਗਲਾਈਡਰ ਦੇ ਜਿਹੜੇ ਵਿੰਗਸ ਨੇ, ਉਹਦੇ ਸਹਾਰੇ ਹੀ ਇਹ ਸਾਰਾ ਉੱਡਦਾ, ਠੀਕ ਹੈ। ਮੁੜ ਕੇ ਕੋਈ ਆਪਾਂ ਇਹ ਕੋਲ ਪਾਵਰ ਨਹੀਂ ਰਹਿੰਦੀ, ਫੋਰਸ ਨਹੀਂ ਰਹਿੰਦੀ ਹੈਗੀ, ਮਤਲਬ ਕੋਈ ਇੰਜਣ ਨਹੀਂ ਰਹਿੰਦਾ ਹੈਗਾ ਟੈਕਨੀਕਲੀ, ਅਤੇ ਬਸ ਹਵਾ ਦੇ ਸਹਾਰੇ ਹੀ ਇਹ ਉੱਡਦਾ। ਉਹ ਤੋਂ ਬਾਅਦ ਮੈਂ ਪ੍ਰਾਈਜ਼ ਪੁੱਛਿਆ ਸੀਗਾ ਵੀ ਕਿੰਨੇ ਕੁ ਦਾ ਪੈਂਦਾ ਇਹ ਸਾਰਾ, ਅਤੇ ਬਾਈ ਨੇ ਦੱਸਿਆ ਵੀ ਕੋਈ ਬਾਹਲਾ ਮਹਿੰਗਾ ਨਹੀਂ ਹੈਗਾ ਅਮਰੀਕਾ ਦੇ ਹਿਸਾਬ ਨਾਲ। ਜਿਹੜਾ ਗਲਾਈਡਰ ਆ ਉਹ ਤੁਸੀਂ ਦੋ ਸੌ ਡਾਲਰ ਤੋਂ ਸ਼ੁਰੂ ਹੋ ਜਾਂਦਾ ਅਤੇ ਹਜ਼ਾਰ ਤੱਕ ਵੀ ਜਾਂਦਾ, ਪਰ ਜਿਹੜਾ ਆਹ ਬਾਈ ਕੋਲ ਪਿਆ ਇਹ ਸਾਢੇ ਕੁ ਤਿੰਨ ਸੌ ਡਾਲਰ ਦਾ ਗਲਾਈਡਰ ਆ ਅਤੇ ਦੋ ਕੁ ਸੌ ਡਾਲਰ ਦਾ ਰਿਮੋਟ ਕੰਟਰੋਲ ਅਤੇ ਸਾਰਾ ਕੁਛ ਛੇ ਕੁ ਸੌ ਡਾਲਰ, ਛੇ ਸੱਤ ਸੌ ਡਾਲਰ ਦੇ ਵਿੱਚ ਬਾਈ ਕਹਿੰਦਾ ਵਧੀਆ ਵਾਲਾ ਤੁਸੀਂ ਲੈ ਸਕਦੇ ਹੋ। ਅਤੇ ਇੰਡੀਆ ਦੇ ਹਿਸਾਬ ਨਾਲ ਤੁਸੀਂ ਆਪ ਕੈਲਕੂਲੇਟ ਕਰ ਸਕਦੇ ਹੋ ਵੀ ਕਿੰਨਾ ਕੁ ਬਣ ਗਿਆ, ਪਰ ਇਸ ਇੱਥੇ ਦੇ ਹਿਸਾਬ ਨਾਲ ਇੱਕ ਇਹ ਮਤਲਬ budget friendly sport.
And uh, the whole setup, if anybody wants to buy.
Uh, you know, the ra- the radio, you, you can probably start on the radio for, you know, two hundred, two fifty, somewhere in there. Um, the, uh, I, I actually manufacture this kit.
Oh, okay.
Uh, so the kit's two fifty, and then the electronics are probably another hundred bucks.
Okay. So my last question, do you need any license for this?
Uh, the F A A requires that the pilot register and pass a, uh, I don't know, a ten question test.
Yeah.
Um, and, uh, you know, there's no cost associated with that.
Yeah.
It's, uh, and it's done online.
Mm.
And then you get a printed thing that you put in your flight box. Um, I've, I don't know, I've got one here somewhere that, you know, looks like this.
Okay. Oh, got you.
Okay, it's a, it's a trust license.
ਸੋ ਆਹ ਇੱਕ ਟਰਸਟ ਲਾਇਸੈਂਸ ਆ, ਇਹ ਕੋਈ ਵੀ ਬੰਦਾ ਬਣਵਾ ਸਕਦਾ ਜੋ ਅਮਰੀਕਾ ਦੇ ਵਿੱਚ ਹੈਗਾ, ਵਿਜ਼ਟਰ ਨੂੰ ਛੱਡ ਕੇ। ਅਤੇ ਇਹ ਲਾਇਸੈਂਸ ਦੇ ਨਾਲ ਤੁਸੀਂ ਇਹ ਗਲਾਈਡਰ ਨੂੰ ਉਡਾਉਣ ਲਈ ਐਲੀਜੀਬਲ ਹੋ ਸਕਦੇ ਹੋ ਅਤੇ ਕਿਸੇ ਵੀ ਕਲੱਬ ਨੂੰ ਫੋਲੋ ਕਰ ਸਕਦੇ ਹੋ, ਉਹਦੇ ਵਿੱਚ ਮੈਂਬਰ ਬਣ ਸਕਦੇ ਹੋ, ਇਹਨਾਂ ਦੇ ਕਲੱਬ ਵਿੱਚ ਵੀ ਮੈਂਬਰ ਬਣ ਸਕਦੇ ਹੋ। ਅਤੇ ਇਸ ਤੋਂ ਬਾਅਦ ਮੈਂ ਪੁੱਛਿਆ ਵੀ ਤੁਸੀਂ ਕਿਸੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਹੈਗੇ ਹੋ, ਕੋਈ ਬੰਦਾ ਚੱਲ ਮੈਂਬਰ ਨਹੀਂ ਬਣ ਸਕਦਾ, ਵੈਸੇ ਹੀ ਇਹਦੀ ਵੀਡੀਓ ਦੇਖ ਸਕਦਾ, ਅਤੇ ਇਹਨਾਂ ਨੇ ਕਿਹਾ ਵੀ ਹੈਗੇ ਆ, ਪਰ ਅਸੀਂ ਉਹਦੇ ਵਿੱਚ ਜ਼ਿਆਦਾ ਪੋਸਟ ਨਹੀਂ ਕਰਦੇ ਹੈਗੇ, ਵੀ ਸਾਡੇ ਵਿੱਚੋਂ ਕੋਈ ਜ਼ਿੰਮੇਵਾਰੀ ਨਹੀਂ ਚੱਕਦਾ ਹੈਗਾ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਫਿਰ ਵੀ ਤੁਹਾਡੇ ਨਾਲ ਗੱਲ ਕਰਕੇ ਬਹੁਤ ਵਧੀਆ ਲੱਗਿਆ ਅਤੇ ਤੁਹਾਡੇ ਸਾਰੇ ਦਰਸ਼ਕਾਂ ਦਾ ਵੀਡੀਓ ਦੇਖਣ ਲਈ ਵੀ ਬਹੁਤ ਬਹੁਤ ਧੰਨਵਾਦ। Thank.